ਅ- ਅੱਜ ਅਸੀਂ ਮੀਟਿੰਗ ਕੀਤੀ ਆ ਅਜਨਾਲੇ ਦੇ ਵਲੰਟੀਅਰ ਨਾਲ। ਸਾਡੀ ਹਰ ਹਰ ਪਿੰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਇੱਕੀ ਇੱਕੀ ਮੈਂਬਰੀ ਕਮੇਟੀ ਆ, ਉਹਦੀ ਸਾਰਿਆਂ ਦੀ ਮੀਟਿੰਗ ਸੀਗੀ। ਉਹ ਦੋ ਸਾਲ ਦਾ ਜਿਹੜੇ ਅਸੀਂ ਕੰਮ ਕੀਤੇ, ਉਹਦਾ ਰਿਪੋਰਟ ਕਾਰਡ, ਪਹਿਲੀ ਵਾਰ ਕਿਸੇ ਐਮਐਲਏ ਮੰਤਰੀ ਨੇ ਆਪਣਾ ਰਿਪੋਰਟ ਕਾਰਡ ਦਿੱਤਾ ਕਿ ਮੈਂ ਦੋ ਸਾਲ 'ਚ ਕੀ ਕੀਤਾ। ਉਹ ਰਿਪੋਰਟ ਕਾਰਡ ਦਿੱਤਾ ਔਰ ਨਾਲ ਹੀ ਪਾਰਟੀ ਨੇ, ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਮਾਨਯੋਗ ਭਗਵੰਤ ਮਾਨ ਜੀ ਨੇ, ਮੁੱਖ ਮੰਤਰੀ ਸਾਹਿਬ ਨੇ ਮੈਨੂੰ ਪੰਜਾਬ ਅਹ ਪੰਜਾਬ ਵਿੱਚੋਂ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ, ਉਹਦੀ ਚੋਣ ਮੁਹਿੰਮ ਦਾ ਵੀ ਆਗਾਜ਼ ਕੀਤਾ। ਅਸੀਂ ਮਤਲਬ ਸਾਰੇ ਹਲਕਿਆਂ 'ਚ ਇੱਦਾਂ ਹੀ ਮੀਟਿੰਗਾਂ ਕਰਾਂਗੇ ਔਰ ਅੱਜ ਦੀ ਚੋਣ ਮੁਹਿੰਮ 'ਚ ਡਾਕਟਰ ਨਿੱਝਰ ਸਾਹਿਬ, ਸਾਡੇ ਐਮਐਲਏ ਸਾਹਿਬ, ਸਾਬਕਾ ਮੰਤਰੀ, ਸਾਡੇ ਆਈਜੀ ਕੰਵਲ ਪ੍ਰਤਾਪ ਜੀ, ਸਾਡੇ ਗੁਪਤਾ ਜੀ, ਸਾਡੇ ਡਾਕਟਰ ਜਸਵੀਰ ਸੰਧੂ ਜੀ, ਜੀਵਨ ਜੋਤ ਜੀ, ਸਾਡੀ ਸਾਰੀ ਲੀਡਰਸ਼ਿਪ, ਭੁੱਲਰ ਸਾਹਿਬ, ਤਲਵਾਰ ਸਾਹਿਬ, ਬਲਦੇਵ ਮਿਆਦੀਆਂ ਜੀ, ਸਭ ਲੋਕ ਆਏ ਜਿੰਨੇ ਸਾਰੀ, ਕਿਉਂਕਿ ਅੱਜ ਅਸੀਂ ਇੱਥੋਂ ਸ਼ੁਰੂ ਕਰਨੀ ਆ ਕੰਪੇਨ। ਇਹ ਸ਼ੁਰੂ ਹੋ ਗਈ ਆ ਸਾਡੀ। ਇਹ ਤੋਂ ਬਾਅਦ ਅਸੀਂ ਸਾਰੇ ਹਲਕਿਆਂ 'ਚ ਇਦਾਂ ਹੀ, ਜਿੱਦਾਂ ਅੱਜ ਇੱਥੇ ਮੀਟਿੰਗ ਕੀਤੀ, ਪਹਿਲਾਂ ਵਲੰਟੀਅਰ ਦੀਆਂ ਮੀਟਿੰਗਾਂ ਕਰਾਂਗੇ, ਹਲਕਾ ਵਾਈਜ਼ ਇੱਕ ਇੱਕ ਮੀਟਿੰਗ ਕਰਾਂਗੇ। ਉਸ ਤੋਂ ਬਾਅਦ ਫਿਰ ਜਿਹੜਾ ਉਹ ਉਹ ਜਿਹੜੀਆਂ ਛੋਟੀਆਂ ਮੀਟਿੰਗਾਂ, ਛੋਟੇ ਛੋਟੇ ਰੋਡ ਸ਼ੋਅ, ਨੁੱਕੜ ਨਾਟਕ ਵਗੈਰਾ, ਸਾਰੀ ਕੰਪੇਨ ਜਿਹੜੀ ਉਹ ਚੱਲੂ।
ਅੱਜ ਜਿਹੜਾ ਅ, ਅੱਜ ਰੈਲੀ ਦਾ ਰੂਪ ਧਾਰ ਗਈ ਇੱਕ ਤੁਹਾਡੀ, ਰੋਡ ਸ਼ੋਅ ਵੀ ਤੁਸੀਂ ਕੀਤਾ, ਕਿੱਦਾਂ ਦੇਖਦੇ ਹੋ, ਕਿੰਨਾ ਕੁ ਉਤਸ਼ਾਹ ਲੱਗਦਾ ਵਰਕਰਾਂ 'ਚ?
ਨਾ ਨਾ ਬਹੁਤ ਅੱਛਾ। ਅਜਨਾਲੇ ਦੇ ਲੋਕਾਂ ਨੇ ਪਹਿਲਾਂ ਬੜਾ ਪਿਆਰ ਕੀਤਾ, ਹੁਣ ਵੀ ਪਿਆਰ ਦਾ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਨਜ਼ਰ ਆ ਰਿਹਾ। ਸੋ ਪਹਿਲਾਂ ਹੀ ਅਜਨਾਲੇ ਦੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀਗਾ ਜਦੋਂ ਆਪਾਂ ਵਿਧਾਨ ਸਭਾ ਦੇ ਵਿੱਚ ਜਿੱਤ ਕੇ ਗਏ। ਹੁਣ ਫਿਰ ਦੁਬਾਰਾ ਅਜਨਾਲਾ ਵੀ ਸਾਰਾ ਪਿਆਰ ਦੂਗਾ, ਸਾਰਾ ਅੰਮ੍ਰਿਤਸਰ ਵੀ ਪਿਆਰ ਦੂਗਾ।
ਤੁਸੀਂ ਕਹਿ ਰਹੇ ਵਰਕਰ ਮੀਟਿੰਗ ਹੈ, ਪਰ ਇਹ ਤਾਂ ਇੱਕ ਰੈਲੀ ਲੱਗਦੀ।
ਆਪਾਂ ਵਰਕਰ ਸੱਦੇ ਸੀ, ਰੈਲੀ ਆਪਾਂ ਕਰਾਂਗੇ ਹੁਣ ਦਾਣਾ ਮੰਡੀ ਦੇ ਵਿੱਚ ਵੱਡੀ ਕਰਾਂਗੇ, ਉਹ 'ਚ ਮਾਨ ਸਾਹਿਬ ਨੂੰ ਸੱਦਾਂਗੇ। ਦਾਣਾ ਮੰਡੀ ਦੇ ਵਿੱਚ ਇੱਕ ਬਹੁਤ ਵੱਡੀ ਰੈਲੀ ਜਿਹੜੀ ਹੈ ਜਲਦੀ ਕਰਾਂਗੇ। ਮਾਨ ਸਾਹਿਬ ਟਾਈਮ ਦੇਣਗੇ, ਮਾਨ ਸਾਹਿਬ ਆਉਣਗੇ।
ਲੋਕ ਸਭਾ ਦੀ ਸੀਟ ਮਿਲੀ ਆ, ਹੁਣ ਕਿਹੜੇ ਮੁੱਦੇ ਰਹਿਣਗੇ ਜੀ?
ਨਹੀਂ, ਪੰਜਾਬ ਪੰਜਾਬ ਦੇ ਵਿੱਚ ਜਿਹੜੇ ਪਹਿਲੀ ਤਾਂ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਰਹਿਣਗੇ। ਦੂਜਾ ਅੰਮ੍ਰਿਤਸਰ ਦੇ ਵਿੱਚ ਮੇਰਾ ਸਭ ਤੋਂ ਵੱਧ ਮੇਰੇ ਮਨ ਦਾ ਇਹ ਹੈ ਕਿ ਜਿਹੜਾ ਸਪੈਸ਼ਲ ਇਕਨੋਮਿਕ ਜ਼ੋਨ ਜਿਹੜਾ ਇੰਡਸਟਰੀ ਵਾਸਤੇ ਇਸ ਸ਼ਹਿਰ ਲਈ ਬਣਾਉਣਾ, ਇਹਦੀ ਜਿਹੜੀ ਖੁਸ਼ਕ ਬੰਦਰਗਾਹ ਛੱਟ ਦੇ ਵਿੱਚ ਸੀਗੀ, ਉਹਨੂੰ ਪੂਰਾ ਵਧੀਆ ਬਣਾਉਣਾ ਤਾਂ ਜੋ ਮਤਲਬ ਜਿਹੜਾ ਸਾਰਾ ਏਸ਼ੀਆ 'ਚ ਸਾਡਾ ਵਪਾਰ ਹੋ ਸਕੇ, ਸਾਡਾ ਟ੍ਰੇਡ ਹੋ ਸਕੇ, ਸਾਡੀਆਂ ਸਬਜ਼ੀਆਂ, ਦੂਜਾ ਤੀਜਾ ਜੋ ਵੀ ਹੈ ਸਾਰੇ ਬਹੁਤ ਵ- ਬਹੁਤ ਵਧੀਆ ਮੁੱਦੇ। ਔਰ ਦੂਜਾ ਜਿਹੜਾ ਅੰਮ੍ਰਿਤਸਰ ਦੀ ਧਰਤੀ ਗੁਰੂ ਰਾਮਦਾਸ ਜੀ ਦੀ ਧਰਤੀ ਆ, ਦੁਰਗਿਆਣਾ ਮੰਦਿਰ ਹੈ, ਅ, ਜਿਹੜਾ ਰਾਮ ਤੀਰਥ ਦਾ ਸਥਾਨ ਹੈ। ਇਹ ਸ਼ਹਿਰ ਧਾਰਮਿਕ ਪੱਖੋਂ ਦੁਨੀਆ ਦੇ ਜਿਹੜੇ ਪਹਿਲੇ ਪੰਜ ਛੇ ਸ਼ਹਿਰ ਉਹਨਾਂ ਵਿੱਚੋਂ ਇੱਕ ਹੈ। ਇਹਨੂੰ ਵਧੀਆ ਦਿੱਖ ਦੇਣਾ, ਇਹਨੂੰ ਵਧੀਆ ਸਾਫ਼ ਸੁਥਰਾ ਕਰਨਾ, ਉਹ ਆਪਣੀ ਜਿਹੜੀ ਆ ਪਹਿਲਾ ਡਿਊਟੀ ਹੋਣੀ।
ਕਾਫੀ ਦੇਰ ਤੋਂ ਜਿਹੜਾ ਵਪਾਰ ਚੱਲਦਾ ਸੀ, ਪਰ ਕਾਫੀ ਦੇਰ ਤੋਂ।
ਮੰਤਰੀ ਸਾਹਿਬ, ਕਿਹੜੇ ਹਲਕੇ 'ਚ ਲੱਗਦਾ?